ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਜੀ ਸੁਭੂ ਗਵੇ ਬਾਈ ਜੀ ਦੀ ਜੋ ਬਈ ਹਮਰੇ ਕਰੋ ਹਾ ਦੇ ਰਚਾ ਪੂਰਨ ਹੋ ਚਿਤ ਕੀ ਚਾ ਤਉ ਚਨ ਮੰਦੇ ਹਮਾਰ ਆਪਣਾ ਜਨ ਕਰੋ ਪ੍ਰਤਿਪਾਰਾ ਹਮਰੇ ਦੁਸ ਬੈਤ ਮਕਾਓ ਆਪ ਹਰ ਦਮ ਹੈ ਬਚਾਓ ਸੁਖੀ ਵਸੈ ਮੋਰੋ ਪਰਿਵਾਰ ਸੇਵਕ ਸਿਖ ਸਦਾ ਕਰਤਾ ਰਾ ਮੋਰ ਚਣ ਜਿ ਕਰ ਬੈ ਕਰਿਆ ਸਾਭਾਣ ਕੋਟ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰਪ ਜਨ ਕਿ ਰਹੇ ਪਿਆਸਾ ਉਮੈ ਸ਼ਰ ਕੇ ਵਰਨਾ ਤੇ ਹਉ ਜੋ ਵਰਚਾਂਸ ਤੁਮ ਤੇ ਪਾਉ ਸੇਵਕ ਸਿਖੇ ਹਮਾਰੇ ਤਾਰੀਆ ਚੁਣਚੁਣ ਸਤਰ ਹਮਾਰੇ ਮਾਰਗੇ ਆਪ ਹਾਦਮ ਜੇ ਬਰਿਯ ਮਨ ਕਾਰ ਕਦਰਸਨੀ ਵਰਿਏ। ਉਹ ਜੋ ਸਦਾ ਹਮਾਰੇ ਬੱਚਾ ਸ੍ਰੀ ਸਤਜੋ ਕਰਿ ਵਰਚਾਰਾ ਖਲੇ ਮੇਰਾ ਕਨਹਾਰੇ ਸਾਇਬ ਸੰਤ ਸਹਾਏ ਪਿਆਰੇ। ਦੀਨ ਬੰਦ ਸੁਨੇਹਿ ਹੰਤਾ ਤੁਮਹੋ ਪ੍ਰੀਜ ਤੁਦਸ ਕੰਤਾ। ਕਾਲ ਪੈ ਬ੍ਰਹਮਾ ਵਤਰਾ ਕਾਲ ਪੈ ਸੁਭਿਦੇਵ ਵਤਰਾ ਕਾਲ ਪੈ ਕਰ ਵਿਚਨ ਪ੍ਰਕਾਸ਼ਾ ਸਕਲ ਕਾਕ ਕੀ ਆਤਮਾ ਸਾ। ਜਵਨ ਕਾਲ ਜੋ ਗੀਸਵ ਕੀਓ ਬੇਦਰਾ ਬ੍ਰਹਮਾ ਜੋਤੀ ਜੋ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾ ਇਹ ਮਾਰ ਜਵਨ ਕਾਲ ਸਦਕ ਬਣਾਏ ਦੇਵ ਦਾਜ ਸੁਨਿਵਦਾ ਆਦੰਤੇ ਕੇਵਤਾਰ ਸ੍ਰੀ ਗੁਰੂ ਸਮਧੀਓ ਹਮਾਰਾ ਨਮਸਕਾਰ ਦਸੀ ਕੋਮਾਰੀ ਸਕਲ ਪ੍ਰਜਾਤਿਨਿਆ ਪਸਵਾਰੀ ਸਭ ਕਣ ਕੋ ਸੁਰ ਬੰਸੁਪਦੀਓ ਸਦਰੰਗ ਪਰਮ ਬੋਧ ਕੀਓ ਕਟਕਟ ਕੇ ਅੰਦਰ ਕੀ ਜਾਣ ਕੋਲੇ ਬਰੇ ਕੀ ਪੀਰਿ ਬਿਛਾਣ ਚੀਂਟੀ ਦੇ ਗੁੰਥਰੇ ਸੋਲਾ ਸੋ ਪਰ ਕਿਰਪਾ ਰਿਸ਼ਕਰ ਫੂਲਾ ਸੰਤਨ ਪਾਈ ਤੇ ਦੁਖੀ ਸੁਪਾਈ ਸਾਧਨ ਕੇ ਸੁਖੀ ਏ ਕੇ ਕੀ ਪੀਰ ਪਛਾਨੇ ਘਟ ਘਟ ਕੇ ਵਰ ਵਰ ਕੀ ਜਾਣੇ ਜਬਦ ਰਖ ਕਰਾ ਕਰਦਾਰਾ ਪ੍ਰਜਾ ਧਰਤ ਤਬ ਦੇ ਹੇ ਉਪਾਰਾ ਜਵਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਜੀਤੇ ਬਰ ਸਿਰ ਸਭ ਤਾਰੇ ਆਪ ਹੀ ਆਪਣੀ ਬੂਝਿ ਉਚਾਰੇ ਤੁਮ ਸਭ ਹੀ ਤੇ ਰਾਤ ਨਰਾਨ ਜਾਣਤ ਪੇਦ ਪੇਦੇ ਅਰੇ ਆਲਮ ਨਿਰੰਕਾਰ ਨਿਰਮਕਾਰ ਨਿਲੰਬੇ ਆਦ ਨੀਂਦ ਨਾ ਦੇ ਸੰਭ ਤਾਕਾ ਮੁੜ ਉਚਾਰ ਦਵੇ ਦਾ ਜਾ ਕੋ ਪੇਉ ਨਾ ਭਾ ਦਵੇ ਦਾ ਤਾ ਕੋ ਕਿਰਪਾ ਹਰਿ ਨਾਮ ਮਹਾ ਮੁੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿੜ ਸਦਾ ਸੁਨਿਰੰਕਾਰ ਕਾ ਚਿੰਤ ਨਹੀਂ ਪੇਵ ਆਪ ਹੀ ਆਪਣੀ ਮੁਦ ਹੈ ਜੇ ਤੀ ਵਰਨਤ ਪੈਨ ਪੈਨ ਦੇਹ ਤੇ ਤੀ ਤੁਮਰਾ ਲਗਨ ਜਾਇ ਪਸਾਰ ਕੇ ਵਿਸਰਿਆ ਪ੍ਰਥਮ ਸੰਸਾਰ ਏਕੈ ਰੂਪ ਨੋ ਬਸਰੂ ਪਾਰੰਕ ਪਿਉ ਰਾਵ ਕਹਿ ਕੋ ਪਾਂਡ ਜੇ ਰਸ ਤ੍ਰੇ ਕੀਨਿ ਸੁਖ ਖਾਨ ਬਹੁ ਰਹਿ ਦੀਨੇ ਕਹੋ ਕੋ ਰਾਜਾ ਬੈਠਾ ਕੋ ਸੁੰਦਰ ਸੰਗਟ ਕੇਠਾ सग्रसेतेका एवं बाधिगार स्वरूपसंभव अव्रचामे रिदम करोसे के वारसे कसमरो दूसरी तेर भरत पासा सकल मलेष करोरण काता जेतु संसारनी परे तुमके सुदुक्त भाव भरे परचेणकक परे तिहारे तुम शंकर सबटारे जो कल कोई भारत है ताके कारणटला है रचा होय त सब काला दसरा श्रन तत्काल पुरपार संजाने हो ताके तातनक मोहर हो रे सिद्ध कर्मो शुभ होय दुस्सास सके ना कोई ਇਹੀ ਕਬਾਰ ਦੇ ਨੋ ਤਾਂ ਮੈਂ ਸਮਾਰਾ ਕਾਲ ਪਾਸ ਤੇ ਤਾਇ ਉਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾਰਿ ਦਸ ਗੋਬ ਤੇ ਰਹਾ ਕੜਗ ਕੇ ਤਮੈ ਸਰਨ ਤੇ ਹਾਰਿ ਆਪਹਾਰ ਦਲੇ ਹੋ ਬਾਰੀ ਸਰਬ ਥੋਰਮੋ ਸੁਹਾਈ ਦਸ ਗੋਬ ਚਲੋ ਬਚਾਈ ਕੜਬਕੇ ਤਮੈ ਸਨਨ ਤੇ ਹਾਰਿ ਆਪਹਾਰ ਦਲੇ ਹੋ ਬਾਰੀ ਸਰਬ ਥੋਰਮੋ ਸੁਹਾਈ ਦਸ ਗੋਬ ਚਲੋ ਬਚਾਈ ਵਾਹਿਗੁਰੂ ਦਾ ਕਲਸਾਰ ਵਾਹਿਗੁਰੂ ਜੀ ਕੀ ਫਤੇ